ਇਹ ਮੈਨੂੰ ਵੀ ਦੇ ਦਿਓ। ਤੇ ਮੈਂ ਨਾ ਬਰੀਫ ਸਾਰਾ ਕਰ ਦੂੰਗਾ।
टूटता हुआ है, कैमरा का जो है।
अच्छा, से पेलोड आता है ना?
हाँ सर, इसमें आता है।
ठीक है, ठीक है, बहुत।
ठीक है।
ਕੱਲ ਮਿਤੀ ਸਤਾਰਾਂ ਨਵੰਬਰ ਨੂੰ ਇੱਕ ਸੌ ਪਚਵੰਜਾ ਬਟਾਲੀਅਨ ਬੀਐਸਐਫ ਫਿਰੋਜ਼ਪੁਰ ਨੂੰ ਗੁਪਤ ਤੌਰ ਤੇ ਇੱਕ ਸੂਚਨਾ ਮਿਲਦੀ ਹੈ, ਜਿਸ ਵਿੱਚ ਇਹ ਦੱਸਿਆ ਜਾਂਦਾ ਹੈ ਕਿ ਪਿੰਡ ਗੱਟੀ ਹਯਾਤ, ਥਾਣਾ ਮਮਦੋਟ ਵਿਖੇ ਇੱਕ ਡਰੋਨ ਪਾਇਆ ਗਿਆ ਹੈ। ਇਹ ਸੂਚਨਾ ਮਿਲਣ ਤੇ ਬੀਐਸਐਫ ਅਤੇ ਪੰਜਾਬ ਪੁਲਿਸ ਨੇ ਸਾਂਝੇ ਤੌਰ ਤੇ ਕਾਰਵਾਈ ਕੀਤੀ ਅਤੇ ਪਿੰਡ ਗੱਟੀ ਹਯਾਤ ਇੰਟਰਨੈਸ਼ਨਲ ਬਾਰਡਰ ਤੋਂ ਤਕਰੀਬਨ ਚਾਲੀ ਮੀਟਰ ਭਾਰਤ ਵੱਲ ਨੂੰ ਇੱਕ ਡਰੋਨ ਅਸੀਂ ਰਿਕਵਰ ਕੀਤਾ ਲਵਾਰਿਸ ਹਾਲਤ 'ਚ, ਤਕਰੀਬਨ ਢਾਈ ਵਜੇ ਦੁਪਹਿਰ ਨੂੰ। ਇਸ ਤਹਿਤ ਮੁਕੱਦਮਾ ਨੰਬਰ ਦੋ ਸੌ ਸੰਤਾਲੀ ਅਧੀਨ ਧਾਰਾ ਦਸ, ਗਿਆਰਾਂ ਅਤੇ ਬਾਰਾਂ ਏਅਰਕ੍ਰਾਫਟ ਐਕਟ ਥਾਣਾ ਮਮਦੋਟ ਵਿਖੇ ਦਰਜ ਕੀਤਾ ਗਿਆ ਅਤੇ ਸਰਸਰੀ ਤੌਰ ਤੇ ਮੁਲਾਹਜ਼ਾ ਕਰਨ ਤੋਂ ਬਾਅਦ ਇਹ ਪਾਇਆ ਗਿਆ ਕਿ ਇਹ ਡਰੋਨ ਇੱਕ D J I Mavic three Classic drone ਹੈ, ਜਿਹਦੀ ਕਪੈਸਿਟੀ ਤਕਰੀਬਨ ਪੰਜ ਸੌ ਗ੍ਰਾਮ ਪੇਲੋਡ ਹੈ। ਇਹ ਛੋਟੇ ਕਨਸਾਈਨਮੈਂਟਸ ਲਈ ਯੂਜ਼ ਕੀਤਾ ਜਾਂਦਾ ਹੈ ਡਰੋਨ। ਤੇ ਬਾਕੀ ਜਿਹੜੀ ਇਹਦੀ ਡਿਟੇਲਸ ਹੈ, ਅਸੀਂ ਇਸ ਦਾ ਫੋਰੈਂਸਿਕਸ ਕਰਾਵਾਂਗੇ ਅਤੇ ਹੋਰ ਜਿਹੜੀ ਗੱਲਾਂ ਸਾਹਮਣੇ ਆਉਣਗੀਆਂ, ਉਹ ਤੁਹਾਡੇ ਨਾਲ ਸ਼ੇਅਰ ਕਰ ਦਿੱਤੀ ਜਾਣਗੀਆਂ।
ਇਸ ਦੇ ਨਾਲ ਕੋਈ ਹੋਰ ਵੀ ਬਰਾਮਦਗੀ ਹੋਈ ਹੈ?
ਨਹੀਂ, ਜਿਵੇਂ ਕਿ ਮੈਂ ਦੱਸਿਆ ਤੁਹਾਨੂੰ, ਇਹ ਡਰੋਨ ਸਾਨੂੰ ਲਵਾਰਿਸ ਹਾਲਤ 'ਚ ਜਿਵੇਂ ਮਿਲਿਆ ਤੇ ਮੌਕੇ ਤੇ ਦੇਖ ਕੇ ਵੀ ਇਹ ਪਾਇਆ ਗਿਆ ਕਿ ਇਹ ਅੱਜ ਨਹੀਂ ਗਿਆ ਹੈ, ਕਿ ਇਹ ਕੋਈ ਫਰੈਸ਼ ਡ੍ਰੌਪਿੰਗ ਨਹੀਂ ਹੈ, ਇਹ ਕੁਝ ਦਿਨ ਪਹਿਲਾਂ ਦਾ ਗਿਰਿਆ ਪਿਆ ਹੈ ਤੇ ਇਸ ਤੋਂ ਸਾਨੂੰ ਕੋਈ ਕਨਸਾਈਨਮੈਂਟ, ਕੋਈ ਨਸ਼ੀਲਾ ਪਦਾਰਥ ਨਹੀਂ ਬਰਾਮਦ ਹੋਇਆ। ਪਰ ਅਸੀਂ ਇਸ ਦਾ ਫੋਰੈਂਸਿਕਸ ਕਰਾਵਾਂਗੇ ਤੇ ਇਸ- ਇਹਦੇ ਸਾਰੀ ਡਿਟੇਲ ਜਦੋਂ ਸਾਡੇ ਸਾਹਮਣੇ ਆਉਣਗੀਆਂ, ਉਦੋਂ ਸਾਨੂੰ ਆਈਡੀਆ ਲੱਗੇਗਾ ਕਿ ਇਹ ਇਹਦਾ ਕੀ ਮੰਤਵ ਸੀਗਾ ਡਰੋਨ ਇੱਥੇ ਲਿਆਉਣ ਦਾ ਤੇ ਇਹਦੇ 'ਚ ਕਿਹੜੀ ਕਨਸਾਈਨਮੈਂਟ ਕਿੱਥੇ ਡ੍ਰੌਪ ਕੀਤੀ ਗਈ ਹੈ।
ਇਹ ਡੈਮੇਜ ਵੀ ਹੈ, ਇਹ ਡੈਮੇਜ ਵੀ ਹੈ, ਨੁਕਸਾਨ ਹੈ ਇਸਦਾ?
ਹਾਂ, ਇਹ ਅਹ, ਹੋ ਸਕਦਾ ਕਿ ਇਹ ਮੈਲਫੰਕਸ਼ਨ ਕਰਕੇ ਉੱਤੋਂ ਡਿੱਗ ਪਿਆ ਹੋਵੇ, ਜਿਹਦੇ ਕਰਕੇ ਇਹਦਾ ਕੈਮਰਾ ਵੀ ਟੁੱਟੀ ਹਾਲਤ 'ਚ ਮਿਲਿਆ ਸਾਨੂੰ। ਤੇ ਬਾਕੀ ਗੱਲਾਂ ਅਸੀਂ ਅ, ਤੁਹਾਨੂੰ ਡਿਟੇਲਸ ਲੈ ਕੇ ਸ਼ੇਅਰ ਕਰ ਦਾਂਗੇ।